ਇੱਕ ਬੰਦਾ ਇੱਕ ਬੰਦਾ
ਤੈਨੂੰ ਬੋਲੇ ਤੇਰੀ ਪੱਗ ਤਾਂ ਮੈਂ ਵੀ ਸਰਦਾਰਨੀ ਆ ਮੈਂ ਪੱਗ ਨਹੀਂ ਉਤਰ ਦਿੰਦੀ ਸੀ ਚਾਹੇ ਮਰਨੇ ਮਰ ਜਾਂਦੇ।
ਹੂੰ ਅੱਛਾ ਪੱਗ ਉਤਾਰਨ ਦੀ ਕੋਸ਼ਿਸ਼
ਪੱਗ ਤਾਰਨ ਵਿੱਚ ਕਹਿੰਦੇ ਮੈਂ ਪੱਗ ਤਾਰ ਲੂੰਗੀ। ਇਹ ਕੌਣ ਹੁੰਦੇ ਪੱਗ ਤਾਰਨ ਵਾਲੀ?
ਮੈਂ ਕਿੱਦਾਂ ਗਲਤ ਆ ਬਈ?
ਆ ਕਹਿੰਦੇ ਪਏ ਆ।
ਫੇਰ ਮੇਰਾ ਟੈਚੀ ਕਿੱਧਰ ਰਖਵਾ ਕੇ ਡਿੱਗੀ ਚ ਰਖਵਾ ਦਿੰਦੇ ਮੈਂ ਆਪੇ ਚੱਲ ਜਾਂਦੀ ਮੇਰਾ ਸਮਾਨ ਪਿਆ ਮੈਂ ਕਿੱਦਾਂ ਸਮਾਨ
ਨਹੀਂ ਚਲੋ ਚਲੋ
ਹੂੰ ਉਹਨਾਂ ਦਾ ਕਹਿਣਾ ਹੈ ਸਵਾਰੀਆਂ ਵੀ ਸਵਾਰੀਆਂ ਵੀ ਕਹਿੰਦੀ ਮੈਡਮ ਗਲਤ ਸੀ ਮੈਂ ਸਹੀ ਸੀ।
ਡੱਗ ਜਾਂਦਾ ਫੇਰ ਕੌਣ ਜ਼ਿੰਮੇਵਾਰ ਆ? ਹਾਂ ਇਹ ਸਹੀ ਸਾਰੇ ਜਣੇ ਮੈਂ ਗਲਤ ਆ ਨਾ।
ਚਲੋ ਤੁਸੀਂ ਸਹੀ ਆ ਮੇਰੀ ਗੱਲ ਸੁਣੋ ਹਾਲ
ਉਹ ਇਹ ਕਹਿੰਦੇ ਵੇ ਨਾ
ਫਿਰ ਮੇਰੀ ਗੱਲ ਸੁਣੋ
ਦੀ ਘੜੀ ਮੇਰੀ ਗੱਲ ਸੁਣੋ। ਤੁਸੀਂ ਸਹੀ ਆ ਨਾ ਹੁਣ ਆਪਾਂ ਰਿਲੈਕਸ ਹੋ ਜਾਈਏ।
ਹਾਂ ਉਹਦਾ ਨਾ ਬੋਲੋ
ਕੀ ਲੋੜ ਪਈ ਆ?
ਹਾਂਜੀ
ਕਿਹੜੇ ਚੱਕਰਾਂ 'ਚ ਪਏ ਆਪਾਂ? ਮੈਂ ਕਹਿੰਦਾ ਠੀਕ ਆ ਬਈ ਸੱਚੇ ਆ ਚਾਹੇ ਹੁਣ
ਫਿਰ ਤੁਸੀਂ ਉਹ ਇਹਨਾਂ ਨੂੰ ਜਾਣਦਾ ਉਹ ਕਨੈਕਟਰ ਠੀਕ ਹੈ
ਨਹੀਂ ਉਹ ਤੁਸੀਂ ਆਪਾਂ ਗੱਲ ਛੇੜਦੇ ਨਾ ਤਾਂ ਗੱਲ ਬਾਰ-ਬਾਰ ਵੱਧਦੀ ਆ।
ਮੇਰੀ ਗੱਲ ਸੁਣੋ ਡਰਾਈਵਰ ਨੂੰ ਕਹਿ ਕੇ ਗਿਆ ਖੁਦ ਕਹਿੰਦਾ ਉੱਥੇ ਕੰਟਰ ਤੇ ਜਾ ਕੇ ਗੱਲ ਕਰਨੀ ਆ।
ਕਿਉਂ ਵਧਾਉਣੀ ਆ ਕਿਉਂ ਭਾਜੀ
ਠੀਕ ਹੈ ਨਾ?
ਮੈਡਮ ਇਹਨਾਂ ਨਾਲ ਤਾਂ ਤੁਹਾਡੀ ਉਹ ਕਹਿੰਦੇ ਕੋਈ ਗੱਲਬਾਤ ਵੀ ਨਹੀਂ ਕਹਿੰਦੇ ਮੇਰੀ ਕਹਿੰਦੇ ਮੈਂ ਤੇ ਸਵਾਰੀ ਕਰਕੇ ਗਿਆ ਵਾ ਬਚਾਅ ਹੋ ਜਾਵੇ ਮਤਲਬ
ਉਹ ਨਹੀਂ ਇਹਨਾਂ ਨਾਲ ਨਹੀਂ ਕੋਈ ਗੱਲ ਹੈਗੀ
ਤੁਸੀਂ ਫੇਰ ਖੁਦ ਸਮਝਦਾਰ ਹੋ ਇਹ ਮੇਰੇ ਸਮਾਨ ਡਿੱਗੀ ਚ ਰਖਵਾ ਸਕਦੇ ਕਿ ਨਹੀਂ ਸੀਗੇ? ਜੇ ਮੈਂ ਕਹਿ ਜਿੱਥੇ ਮਰਜ਼ੀ ਰਖਵਾਉਂਦੇ ਠੀਕ ਹੈ ਨਾ? ਕਿਸੇ ਨੂੰ ਵੀ ਕਹਿੰਦੇ ਰੱਖਣ ਨੂੰ ਠੀਕ ਹੈ ਨਾ?
ਛੱਤ ਰਖਵਾਉਣ ਦੇ ਪਿੱਛੇ ਨਾਲ ਕੁੜੀ ਨਹੀਂ ਜੋ ਚੱਕ ਸਕਦੀ ਕਿੱਧਰ ਰਖਵਾ ਦਿੰਦੇ
ਰ- ਮੇਰੀ ਗੱਲ ਸੁਣੋ ਜੇ ਸਮਾਨ ਮੈਂ ਉੱਥੇ ਰੱਖ ਕੇ ਕਿਸੇ ਸਾਈਡ ਤੇ ਹੁੰਦਾ ਮੇਰਾ ਸਮਾਨ
ਨਹੀਂ ਰੋਡਵੇਜ਼ ਦੀ ਮੈਡਮ ਉਹਨਾਂ ਦਾ ਕਹਿਣਾ ਡਿੱਕੀ ਨਹੀਂ ਹੁੰਦੀ।
ਉਹ ਕਹਿੰਦੇ ਡਿੱਕੀ ਨਹੀਂ ਹੁੰਦੀ ਡਿੱਕੀ ਨਹੀਂ ਤਾਂ ਹੱਥ ਵਿੱਚ ਬੈਗ ਤੁਹਾਡਾ ਅੱਗੇ ਸੀਗਾ।
ਹਾਂ
ਫਿਰ ਉੱਥੇ ਮੈਨੂੰ ਪਤਾ ਕੀ ਕਹਿੰਦੇ ਹੁਣੇ ਉੱਤਰ ਇੱਥੋਂ। ਮੈਂ ਕਿਹਾ ਮੈਂ ਕਿਹੜਾ ਫ੍ਰੀ ਤੇ ਆ ਰਹੀ ਹਾਂ।
ਹੂੰ
ਉੱਤਰ ਕਹਿੰਦੇ ਨੀਚੇ ਕਹਿੰਦੇ ਰਾਸਤੇ 'ਚ ਉਤਾਰ ਦੇਣਾ ਕਿਹਾ ਨਹੀਂ ਤੁਸੀਂ?
ਇੱਕ ਵਾਰ ਨਹੀਂ ਕਿਹਾ ਤੁਹਾਨੂੰ ਉਤਰਨ ਨੂੰ।
ਕਿਉਂ ਨਹੀਂ ਕਿਹਾ ਤੁਸੀਂ ਬਈ?
ਇਹ ਮੈਂ ਤੁਹਾਨੂੰ ਕਦੋਂ ਕਿਹਾ 80 ਸਵਾਰੀਆਂ ਇੱਕ ਵੀ ਸਵਾਰੀ ਕਹਦੇ ਮੈਂ ਤੁਹਾਨੂੰ ਉਤਰਨ ਨੂੰ ਕਿਹਾ ਮੈਡਮ ਗਲਤ ਬਿਆਨ ਨਹੀਂ ਦੇਈਦੇ।
ਉਹ ਸਵਾਰੀਆਂ ਤਾਂ ਉਦੋਂ ਵੀ ਤੁਹਾਡੇ ਵੱਲ ਦੀ ਗੱਲ ਕਰਨ ਡਈਆਂ ਸੀ।
ਮੈਂ ਭਲਾ ਕੀਤਾ ਤੁਹਾਨੂੰ ਡਿੱਗਣੋਂ।
ਤਾਰ ਲੂੰਗੀ ਕਿਉਂ ਸਰਦਾਰ ਕਿਉਂ ਹੱਥ ਪਾਉਣ ਕੇ ਪੱਗ ਉੱਤੇ
ਹੂੰ
ਨਹੀਂ ਇਹ ਇਹ ਗੱਲਾਂ ਫਿਰ
ਇਹ ਮੈਡਮ
ਹਾਂ
ਦੱਸੋ ਕਰਨ ਵਾਲੀਆਂ।
ਐਨਜੀਓ ਹੈ
ਹੂੰ
ਅਸੀਂ ਲੂਜ ਨੀਚੇ ਨੂੰ ਉਤਰਾ ਕੋਈ ਸਰਦਾਰ ਨੂੰ ਕੋਈ ਊਂ ਵੀ ਕਹਿ ਕੇ ਕੋਈ ਸਿਰਫ ਤੈਨ ਸਾਈਡ ਤੇ ਖੜ ਜਾ ਇੱਥੇ ਖੜ
ਨਹੀਂ ਮਾਤਾ ਜੀ ਗੱਲ ਬੈਗ ਨੂੰ ਲੈ ਕੇ ਹੋਈ ਹੈ
ਇੱਕ ਪਾਸੇ ਹੋਣ ਨੂੰ ਗੱਲ ਹੋਈ ਠੀਕ ਆ
ਸਾਈਡ ਤੇ ਖੜਨ ਵਾਸਤੇ ਗੱਲ ਹੋਈ ਆ ਸਾਰੀ।
ਹੂੰ
ਕਨੈਕਟਰ ਨੇ ਨਿਕਲ ਗਏ
ਕਿ ਚਲੋ ਉਹਦੇ ਉਹਦੇ ਕੰਡਕਟਰ ਨੇ ਸੇਫਟੀ ਲਈ ਕਿਹਾ ਹੋਊਗਾ।
ਸੇਫਟੀ ਲਈ ਕਿ ਮੈਂ ਤਾਂ ਨੀਚੇ ਨਾ ਗਿਰ ਜੀ ਵੀ ਸੜਕਾਂ ਖਰਾਬ ਹੋ ਗਈਆਂ ਬਾਰਿਸ਼ ਦੇ ਨਾਲ।
ਬੰਦਾ ਡਿੱਗ ਨਾ ਜਾਵੇ
ਹੈਗੇ ਲੱਗਦੇ ਆ। ਨਾ ਜੀ ਇਹ ਹੋਈ ਹੋਈ ਨਹੀਂ ਸਾਈਡ ਤੇ।
ਉਹਨੂੰ ਕਹੀਏ ਇੰਨੇ ਸੀਟਾਂ ਖਾਲੀ ਹੋਈਆਂ ਪਰ ਸੀਟਾਂ ਤੇ ਨਹੀਂ ਬੈਠੀ ਹੈਗੀ ਕਾਫੀ ਸੀਟਾਂ ਖਾਲੀ ਹੋਈਆਂ
ਸਾਰੇ ਬੱਸ ਨੂੰ ਇਹਨੇ ਬਦਨਾਮ ਕਰਤਾ ਕੱਲੀ ਇਹੀ ਸਹੀ ਰਹਿ ਗਈ।
ਹੂੰ ਮਤਲਬ ਕਹਿਣ ਦਾ ਮਤਲਬ ਬੀਬੀ ਗਲਤ ਆ।
ਸਾਰੀ ਗਲਤ ਆ ਜੀ।
ਹਾਂ
ਇਹਨੇ ਬੰਦੇ ਵੀ ਗਲਤ ਕਰਦੇ ਬੱਸ 'ਚ ਬੈਠਣ ਵਾਲੇ ਇਹਨੇ ਜਨਾਨੀਆਂ ਵੀ ਗਲਤ ਕਰਤੀਆਂ।
ਹੂੰ ਕਿਉਂ ਇੱਕ ਸਵਾਰੀ ਨਾਲ ਸਾਰੇ ਨੂੰ ਹਰਾਸਮੈਂਟ ਹੋਈ ਹੈ ਦੇਖੋ
ਹੈ ਸਾਰੀਆਂ ਗਲਤ ਕਰਤੀਆਂ ਇਸਨੇ
ਔਰ ਦੇਖੋ ਨਾ ਕਾਫੀ
ਹੂੰ
ਅਸੀਂ ਬਾਬਾ ਦੀਪ ਸਿੰਘ ਦੇ ਜਾਣਾ ਵਾ। ਹੈ ਤੇ ਇਹਨੇ ਸਾ- ਘੰਟਾ ਅੱਧਾ ਘੰਟਾ ਹੋ ਗਿਆ ਬੱਸ ਰੋਕੀ ਨੂੰ ਉੱਥੇ ਖੜੀ ਨੂੰ ਬਾਬਾ ਜੀ ਦੇਖੂ ਇਸ ਨੂੰ ਆਪੀ
ਹੂੰ ਹੂੰ
ਠੀਕ ਹੈ ਤੁਹਾਡੀ ਗੱਲ ਵੀ ਠੀਕ ਹੈ ਬਸ ਮੰਨਾਂਗੇ
ਹਾਂਜੀ ਹੈ ਇਹਨੇ ਕੰਡਕਟਰ ਇਹਨੇ ਕੰਡਕਟਰ ਨੂੰ ਕਿਉਂ ਕਿਹਾ ਵੀ ਤੇਰੀ ਪੱਗ ਤਾਰ ਲੂੰਗੀ
ਨਹੀਂ ਗੱਲ ਹੈ ਪਤਾ ਕੀ ਆ ਗੱਲ ਮਹਾਰਾਜ ਜਿੰਨੀ ਮਰਜ਼ੀ ਵਧਾਈਓ ਗੱਲ ਹੈ ਇਹੀ ਆ ਜਿਹੜੀ ਗੱਲ
ਤੁਸੀਂ ਵੀ ਸਹੀ ਆਪਣੇ ਥਾਂ ਬਸ
ਇਹਨੇ ਕੰਡਕਟਰ ਨੂੰ ਬੋਲੇ ਤੇਰੀ ਪੱਗ ਤਾਂ ਮੈਂ ਵੀ ਸਰਦਾਰਨੀ ਆ
ਇਹਨਾਂ ਨੇ ਕੀਤੀ ਇੱਕ ਬੰਦਾ ਇੱਕ ਬੰਦਾ
ਹੂੰ
ਮੈਂ ਪੱਗ ਨਹੀਂ ਉਤਰ ਦਿੰਦੀ ਸੀ। ਚਾਹੇ ਮਰਨੇ ਮਰ ਜਾਂਦੇ।
ਅੱਛਾ ਪੱਗ ਉਤਾਰਨ ਦੀ ਕੋਸ਼ਿਸ਼
ਪੱਗ ਤਾਰਨ ਵਿੱਚ ਕਹਿੰਦੇ ਮੈਂ ਪੱਗ ਤਾਰ ਲੂੰਗੀ। ਇਹ ਕੌਣ ਹੁੰਦੇ ਪੱਗ ਤਾਰਨ ਵਾਲੀ?
ਜਿਹੜੀ ਮੇਨ ਗੱਲ ਨਸ਼ੇ ਵਾਲੀ ਸੀ ਨਾ ਉਹ ਇਸ ਬੀਬੀ ਨੇ ਆਪ ਕਹੀ ਸੀ ਵੀ
ਹਾਂ
ਅਸੀਂ ਤੁਹਾਡੀ ਰੋਕ ਦੀ ਰਿਸਪੈਕਟ ਕਰਦੇ ਹਾਂ ਤੁਸੀਂ ਵੀ ਚਾਹੀਦਾ
ਮੈਂ ਕੋਈ ਨਸ਼ਾ ਕੀਤਾ ਮੈਂ ਬਾਹਰ ਡਿੱਗ ਜੂਗੀ।
ਹਾਂ
ਬੇਟਾ ਹਰ ਇੱਕ ਨਾਲ ਰਿਸਪੈਕਟ ਕਰਨੀ
ਉਹ ਇਹ ਬਾਅਦ ਚ ਬਲੇਮ ਸਵਾਰੀ
ਨਸ਼ੇ ਵਾਲੀਆਂ ਨੇ ਗੱਲ ਆਪ ਕਹੀ ਆ ਮੈਂ ਕਿਹਾ ਮੈਂ
ਅਸੀਂ ਇਹ ਨਹੀਂ ਕਹਿੰਦੇ ਕੋਈ
ਤੇ ਲਾਉਂਦੀ
ਇਹ ਗੱਲ ਕਹੀ
ਗੱਲ ਉਹ ਵੀ ਬੰਦਾ ਆਪਣੇ
ਸਵਾਰੀ ਨੇ ਕਿਹਾ।
ਮੈਂ ਕਿਹਾ ਮੈਂ ਤਾਂ ਨਸ਼ਾ ਕਰਨ ਵਾਲੇ ਵੀ ਨਹੀਂ ਬੋਲਦੇ ਜਿਹੜੇ ਦਾਰੂ ਪੀ ਕੇ ਘਰੇ ਜਾਂਦੇ ਆ ਨਾ ਉਹ ਵੀ ਨਹੀਂ ਇੰਨਾ ਬੋਲਦੇ ਮੈਂ ਕਿਹਾ
ਧਰਮ ਦਾ ਕੋਈ
ਹੂੰ
ਜਿੰਨੀ ਤੂੰ ਆਪ ਬੋਲਦੀ ਆ ਇਹ ਗੱਲ ਮੈਂ ਕਹੀ ਆ ਜੀ
ਉਹ ਤਾਂ ਫਿਰ ਸਹੀ ਗੱਲ ਤੋਂ
ਹੂੰ
ਹਾਂਜੀ
ਜ਼ਰੂਰਤ ਰੱਖੀ ਆਪਣੀ ਠੀਕ ਆ ਫਿਰ।
ਇਹ ਮੈਂ ਡੀਐਸਪੀ ਨੂੰ ਫੋਨ ਕਰ ਦੂੰ ਜੀ
ਉਹ ਨਹੀਂ ਇਹ
ਲੈ
ਮੈਂ ਹੁਣ ਅਸਾਂ ਸਾਡੇ ਵੀ ਡੀਐਸਪੀ ਹੈਗਾ
ਮੈਂ ਕਹਿੰਦਾ ਆਪਾਂ ਨੂੰ ਇੰਨੀ ਦੇਰ ਰੁਕਣਾ ਨਹੀਂ ਚਾਹੀਦਾ
ਐਵੇਂ ਪ੍ਰੈਸ਼ਰ ਬਾਈ ਐਵੇਂ ਪ੍ਰੈਸ਼ਰ ਬਾਈ ਜਿਹੜਾ
ਮੈਂ ਕਹਿੰਦਾ ਬਾਬਾ ਜੀ ਇੱਕ ਜਨਾਨੀ ਲਈ ਆਪਾਂ ਨੂੰ ਕਿੱਦਾਂ ਰੋਕ
ਸਾਡੇ ਵੀ ਡੀਐਸਪੀ ਹੈਗੇ ਆ।
ਹੂੰ
ਦਿੱਤਾ ਖੜੇ ਕਰੋ ਇਹ ਤਾਂ ਗੱਲਾਂ ਬੱਚਿਆਂ ਵਾਲੀਆਂ ਗੱਲਾਂ
ਹਾਂ ਕੰਡਕਟਰ ਦੀ ਜ਼ਿੰਮੇਵਾਰੀ ਅਗਲੇ ਨੇ ਸਮਾਨ ਚੱਕਣ ਦੀ ਹੈ ਜੀ ਉਹਨੇ ਕੰਡਕਟਰ ਕੱਢ ਉਹਨੇ ਜ਼ਿੰਮੇਵਾਰੀ ਦਊਗੇ ਸੀ ਮੈਂ ਵੀ ਕੁੜੀ ਦੀ ਗਲਤੀ ਹੈ
ਚਲੋ ਵੀਰ ਜੀ ਤੁਸੀਂ ਪਿਆਰ ਨਾਲ ਆਪਣੇ ਚਲਾਓ ਬਸ ਠੀਕ ਠਾਕ ਆ ਕੱਲ ਨੂੰ ਗੱਲ ਹੋਣੀ
ਚਲੋ ਚਲੋ ਮਾਤਾ ਚਲੋ
ਪਬਲਿਕ ਤੁਸੀਂ ਵੀ ਤੁਸੀਂ ਸਮਝਦਾਰ ਹੋ ਸਾਰੇ ਸਿਆਣੇ ਹੋ ਯਾਰ
ਸਵਾਰੀਆਂ ਦਾ ਟਰੱਕ ਜਿਹੜਾ ਸਾਹਮਣੇ ਆਇਆ
ਸਿਆਸੀ ਕਨੈਕਟਰ ਬੱਸ ਵਾਲੇ ਸਹੀ ਸੀ ਜਾਂ ਬੀਬੀ ਗਲਤ ਸੀ?
ਵੀਰ ਜੀ ਮੇਰੀ ਡਿਊਟੀ ਆ ਹਰ ਬੰਦੇ ਦੀ ਸੇਫਟੀ ਰੱਖਣਾ।
ਹੂੰ।
ਮੈਂ ਇਹ ਕਰਕੇ ਉਹਨਾਂ ਨੂੰ ਪਿੱਛੇ ਹੋਣ ਨੂੰ ਕਿਹਾ, ਮੈਂ ਕੋਈ ਗਲਤ ਨਹੀਂ ਕਿਹਾ।
ਹੂੰ।
ਬਾਕੀ ਚਲੋ ਜੋ ਵੀ ਆ ਉਹ ਚਲ ਗਿਆ ਆਪਣੀ ਗਲਤੀ ਮੰਨ ਕੇ ਤੇ ਕੰਪਰੋਮਾਈਜ਼ ਕਰਕੇ ਤੇ ਧੰਨਵਾਦ ਸਾਰਿਆਂ ਦਾ ਬਸ ਨਹੀਂ ਪੱਗ ਦੀ ਕੋਈ ਗੱਲ ਨਹੀਂ ਹੋਈ।
ਠੀਕ ਹੈ ਤੇਰੀ ਪੱਗ ਦੀ ਗੱਲ ਕੀ ਸੀ ਉਹ ਕੀ ਸੀ
ਵੇਖੋ ਐਵੇਂ ਕੋਈ ਗੱਲ ਗਲਤ ਨਾ ਉਹਨਾਂ ਕੋਈ ਮਾੜੀ ਚੰਗੀ ਮੈਨੂੰ ਕਹੀ ਤੇ ਨਾ।
ਹੂੰ
ਇੱਕ ਬੰਦਾ ਇੱਕ ਬੰਦਾ
ਤੈਨੂੰ ਬੋਲੇ ਤੇਰੀ ਪੱਗ ਤਾਂ ਮੈਂ ਵੀ ਸਰਦਾਰਨੀ ਆ ਮੈਂ ਪੱਗ ਨਹੀਂ ਉਤਰਨ ਦਿੰਦੀ ਸੀ ਚਾਹੇ ਮਰਨੇ ਮਰ ਜਾਂਦੇ।
ਹੂੰ ਹੂੰ ਅੱਛਾ, ਪੱਗ ਉਤਾਰਨ ਦੀ ਕੋਸ਼ਿਸ਼
ਪੱਗ ਤਾਰਨ ਵਿੱਚ ਕਹਿੰਦੇ ਮੈਂ ਪੱਗ ਤਾਰ ਲੂੰਗੀ। ਇਹ ਕੌਣ ਹੁੰਦੇ ਪੱਗ ਤਾਰਨ ਵਾਲੀ?
ਮੈਂ ਕਿੱਦਾਂ ਗਲਤ ਆ ਬਈ?
ਆ ਕਹਿੰਦੇ ਪਏ ਆ।
ਫੇਰ ਮੇਰਾ ਟੈਚੀ ਕਿਤੇ ਰਖਵਾ ਕੇ ਡਿੱਗੀ ਚ ਰਖਵਾ ਦਿੰਦੇ, ਮੈਂ ਆਪੇ ਚੱਲ ਜਾਂਦੀ।
ਨਹੀਂ ਚਲੋ ਚਲੋ
ਮੇਰਾ ਸਮਾਨ ਪਿਆ, ਮੈਂ ਕਿੱਦਾਂ ਸਮਾਨ ਡਿੱਗ ਜਾਂਦਾ, ਫੇਰ ਕੌਣ ਜ਼ਿੰਮੇਵਾਰ ਆ?
ਹੂੰ ਉਹਨਾਂ ਦਾ ਕਹਿਣਾ ਹੈ ਸਵਾਰੀਆਂ ਵੀ ਸਵਾਰੀਆਂ ਵੀ ਕਹਿੰਦੀ ਮੈਡਮ ਗਲਤ ਸੀ, ਮੈਂ ਸਹੀ ਸੀ।
ਹਾਂ, ਇਹ ਸਹੀ, ਸਾਰੇ ਜਣੇ ਮੈਂ ਗਲਤ ਆ ਨਾ।
ਇਹ ਕਹਿੰਦੇ ਵੇ ਨਾ
ਚਲੋ ਤੁਸੀਂ ਸਹੀ ਆ ਮੇਰੀ ਗੱਲ ਸੁਣੋ ਹਾਲ ਦੀ ਘੜੀ ਮੇਰੀ ਗੱਲ ਸੁਣੋ, ਤੁਸੀਂ ਸਹੀ ਆ
ਫਿਰ ਮੇਰੀ ਗੱਲ ਸੁਣੋ
ਹਾਂ ਇਹਨਾਂ ਦੇ ਨਾ ਬੋਲੋ
ਨਾ ਹੁਣ ਆਪਾਂ ਰਿਲੈਕਸ ਹੋ ਜਾਈਏ। ਕੀ ਲੋੜ ਪਈ ਆ?
ਹਾਂਜੀ
ਕਿਹੜੇ ਚੱਕਰਾਂ 'ਚ ਪਏ ਆਪਾਂ? ਮੈਂ ਕਹਿੰਦਾ ਠੀਕ ਆ ਬਈ ਸੱਚੇ ਆ ਚਾਹੇ ਹੁਣ
ਫਿਰ ਤੁਸੀਂ ਉਹ ਇਹਨਾਂ ਨੂੰ ਜਾਣਦਾ ਉਹ ਕਨੈਕਟਰ ਠੀਕ ਹੈ
ਨਹੀਂ ਉਹ ਤੁਸੀਂ ਆਪਾਂ ਗੱਲ ਛੇੜਦੇ ਨਾ ਤਾਂ ਗੱਲ ਬਾਰ-ਬਾਰ ਵੱਧਦੀ ਆ।
ਮੇਰੀ ਗੱਲ ਸੁਣੋ ਡਰਾਈਵਰ ਨੂੰ ਕਹਿ ਕੇ ਗਿਆ ਖੁਦ ਕਹਿੰਦਾ ਉੱਥੇ ਕੰਟਰ ਤੇ ਜਾ ਕੇ ਗੱਲ ਕਰਨੀ ਆ, ਠੀਕ ਹੈ ਨਾ?
ਕਿਉਂ ਵਧਾਉਣੀ ਆ ਕਿਉਂ ਭਾਜੀ
ਮੈਡਮ ਇਹਨਾਂ ਨਾਲ ਤਾਂ ਤੁਹਾਡੀ ਉਹ ਕਹਿੰਦੇ ਕੋਈ ਗੱਲਬਾਤ ਵੀ ਨਹੀਂ ਕਹਿੰਦੇ ਮੇਰੀ ਕਹਿੰਦੇ ਮੈਂ ਤੇ ਸਵਾਰੀ ਕਰਕੇ ਕਿਹਾ ਵਾ ਬਚਾਅ ਹੋ ਜਾਵੇ ਮਤਲਬ।
ਉਹ ਨਹੀਂ ਇਹਨਾਂ ਨਾਲ ਨਹੀਂ ਕੋਈ ਗੱਲ ਹੈਗੀ
ਤੁਸੀਂ ਵੇਖੋ ਸਮਝਦਾਰ ਹੋ, ਇਹ ਮੇਰੇ ਸਮਾਨ ਡਿੱਗੀ ਚ ਰਖਵਾ ਸਕਦੇ ਕਿ ਨਹੀਂ ਸੀਗੇ? ਜੇ ਮੈਂ ਪੈ ਜਿੱਥੇ ਮਰਜ਼ੀ ਰਖਵਾਉਂਦੇ, ਠੀਕ ਹੈ ਨਾ? ਕਿਸੇ ਨੂੰ ਵੀ ਕਹਿੰਦੇ ਰੱਖਣ ਨੂੰ, ਠੀਕ ਹੈ ਨਾ?
ਛੱਤ ਰਖਵਾਉਣ ਦੇ ਪਿੱਛੇ ਨਾਲ ਕੁੜੀ ਨਹੀਂ ਜੋ ਚੱਕ ਸਕਦੀ ਕਿੱਧਰ ਰਖਵਾ ਦਿੰਦੇ?
ਰ- ਮੇਰੀ ਗੱਲ ਸੁਣੋ ਜੇ ਸਮਾਨ ਮੈਂ ਉੱਥੇ ਰੱਖ ਕੇ ਕਿਸੇ ਸਾਈਡ ਤੇ ਹੋ ਮੇਰਾ ਸਮਾਨ
ਨਹੀਂ ਰੋਡਵੇਜ਼ ਦੀ ਮੈਡਮ ਉਹਨਾਂ ਦਾ ਕਹਿਣਾ ਡਿੱਕੀ ਨਹੀਂ ਹੁੰਦੀ।
ਉਹ ਕਹਿੰਦੇ ਡਿੱਕੀ ਨਹੀਂ ਹੁੰਦੀ, ਡਿੱਕੀ ਨਹੀਂ ਤਾਂ ਹੱਥ ਵਿੱਚ ਬੈਗ ਤੁਹਾਡਾ ਅੱਗੇ ਸੀਗਾ।
ਹਾਂ
ਫਿਰ ਉੱਥੇ ਮੈਨੂੰ ਪਤਾ ਕੀ ਕਹਿੰਦੇ, ਹੁਣੇ ਉੱਤਰ ਇੱਥੋਂ। ਮੈਂ ਕਿਹਾ ਮੈਂ ਕਿਹੜਾ ਫ੍ਰੀ ਤੇ ਜਾ ਰਹੀ ਹਾਂ।
ਹੂੰ
ਉੱਤਰ ਕਹਿੰਦੇ ਨੀਚੇ, ਕਹਿੰਦੇ ਰਾਸਤੇ 'ਚ ਤਾਰ ਦੇਣਾ ਕਿਹਾ ਨਹੀਂ ਤੁਸੀਂ ਕਿਉਂ ਨਹੀਂ ਕਿਹਾ ਤੁਸੀਂ ਬਈ?
ਮੈਂ ਇੱਕ ਵਾਰ ਨਹੀਂ ਕਿਹਾ ਤੁਹਾਨੂੰ ਉਤਰਨ ਨੂੰ। ਇਹ ਮੈਂ ਤੁਹਾਨੂੰ ਕਦੋਂ ਕਿਹਾ? 80 ਸਵਾਰੀਆਂ, ਇੱਕ ਵੀ ਸਵਾਰੀ ਕਹਦੇ ਮੈਂ ਤੁਹਾਨੂੰ ਉਤਰਨ ਨੂੰ ਕਿਹਾ ਮੈਡਮ ਗਲਤ ਬਿਆਨ ਨਹੀਂ ਦੇਈਦੇ, ਮੈਂ ਭਲਾ ਕੀਤਾ ਤੁਹਾਨੂੰ ਡਿੱਗਣੋਂ।
ਉਹ ਸਵਾਰੀਆਂ ਤਾਂ ਉਦੋਂ ਵੀ ਤੁਹਾਡੇ ਵੱਲ ਦੀ ਗੱਲ ਕਰਨ ਡਈਆਂ ਸੀ।
ਤਾਰ ਲੂੰਗੀ ਕਿਉਂ ਸਰਦਾਰ ਕਿਉਂ ਹੱਥ ਪਾਉਣ ਕੇ ਪੱਗ ਉੱਤੇ
ਹੂੰ
ਨਹੀਂ ਇਹ ਇਹ ਗੱਲਾਂ ਫਿਰ ਦੱਸੋ ਕਰਨ ਵਾਲੀਆਂ
ਇਹ ਮੈਡਮ ਹੈਂ? ਜੀ ਉਹ ਆਏ ਅਸੀਂ ਲੂਜ ਨੀਚੇ ਨੂੰ ਉਤਰਾ ਕੋਈ ਸਰਦਾਰ ਨੂੰ ਕੋਈ ਊਂ ਵੀ ਕਹਿ ਕੇ
ਹੂੰ
ਨਹੀਂ ਮਾਤਾ ਜੀ ਗੱਲ ਬੈਗ ਨੂੰ ਲੈ ਕੇ ਹੋਈ ਹੈ
ਕੋਈ ਸਿਰਫ ਤੈਨ ਸਾਈਡ ਤੇ ਖੜ ਜਾ ਇੱਥੇ ਖੜ ਸਾਈਡ ਤੇ ਖੜਨ ਵਾਸਤੇ ਗੱਲ ਹੋਈ ਆ ਸਾਰੀ।
ਇੱਕ ਪਾਸੇ ਹੋਣ ਨੂੰ ਗੱਲ ਕਹੀ ਸੀ
ਹੂੰ
ਕਨੈਕਟਰ ਨੇ ਨਿਕਲ ਗਏ
ਕਿ ਚਲੋ ਉਹਦੇ ਉਹਦੇ ਕੰਡਕਟਰ ਨੇ ਸੇਫਟੀ ਲਈ ਕਿਹਾ ਹੋਊਗਾ।
ਸੇਫਟੀ ਲਈ ਕਿ ਮੈਂ ਤਾਂ ਨੀਚੇ ਨਾ ਗਿਰ ਜੀ ਵੀ ਸੜਕਾਂ ਖਰਾਬ ਹੋ ਗਈਆਂ ਬਾਰਿਸ਼ ਦੇ ਨਾਲ
ਬੰਦਾ ਡਿੱਗ ਨਾ ਜਾਵੇ
ਹੂੰ
ਹੈਗੇ ਲੱਗਦੇ ਆ ਨਾ ਜੀ, ਇਹ ਹੋਈ ਹੋਈ ਨਹੀਂ ਸਾਈਡ ਤੇ।
ਉਹਨੂੰ ਕਹੀਏ ਇੰਨੇ ਸੀਟਾਂ ਖਾਲੀ ਹੋਈਆਂ ਪਰ ਸੀਟਾਂ ਤੇ ਨਹੀਂ ਬੈਠੀ ਹੈਗੀ, ਕਾਫੀ ਸੀਟਾਂ ਖਾਲੀ ਹੋਈਆਂ
ਪੈਸੇ ਪਹਿਲਾਂ ਰੱਖ ਸਾਰੇ ਬੱਸ ਨੂੰ ਇਹਨੇ ਬਦਨਾਮ ਕਰਤਾ, ਕੱਲੀ ਇਹੀ ਸਹੀ ਰਹਿ ਗਈ।
ਹੂੰ ਮਤਲਬ ਕਹਿਣ ਦਾ ਮਤਲਬ ਬੀਬੀ ਗਲਤ ਆ।
ਸਾਰੀ ਗਲਤ ਆ ਜੀ ਇਹਨੇ ਬੰਦੇ ਵੀ ਗਲਤ ਕਰਦੇ ਬੱਸ 'ਚ ਬੈਠਣ ਵਾਲੇ, ਇਹਨੇ ਜਨਾਨੀਆਂ ਵੀ ਗਲਤ ਕਰਤੀਆਂ।
ਹਾਂ ਹੂੰ ਕਿਉਂ ਇੱਕ ਸਵਾਰੀ ਨਾਲ ਸਾਰੇ ਨੂੰ ਹਰਾਸਮੈਂਟ ਹੋਈ ਹੈ ਦੇਖੋ।
ਹੈ ਸਾਰੀਆਂ ਗਲਤ ਕਰਤੀਆਂ ਇਸਨੇ
ਔਰ ਦੇਖੋ ਨਾ ਕਾਫੀ
ਹੂੰ
ਅਸੀਂ ਬਾਬਾ ਦੀਪ ਸਿੰਘ ਦੇ ਜਾਣਾ ਵਾ ਹੈ, ਤੇ ਇਹਨੇ ਸਾ- ਘੰਟਾ ਅੱਧਾ ਘੰਟਾ ਹੋ ਗਿਆ ਬੱਸ ਰੋਕੀ ਨੂੰ ਉੱਥੇ ਖੜੀ ਨੂੰ ਬਾਬਾ ਜੀ ਦੇਖੂ ਇਸ ਨੂੰ ਆਪੀ
ਹੂੰ ਹੂੰ
ਠੀਕ ਹੈ ਤੁਹਾਡੀ ਗੱਲ ਵੀ ਠੀਕ ਹੈ ਭਾਈ ਮੰਨਾਂਗੇ
ਹਾਂਜੀ ਹੈ ਇਹਨੇ ਕੰਡਕਟਰ ਇਹਨੇ ਕੰਡਕਟਰ ਨੂੰ ਕਿਉਂ ਕਿਹਾ ਵੀ ਤੇਰੀ ਪੱਗ ਤਾਰ ਲੂੰਗੀ
ਨਹੀਂ ਗੱਲ ਹੈ ਪਤਾ ਕੀ ਆ ਗੱਲ ਮਹਾਰਾਜ ਜਿੰਨੀ ਮਰਜ਼ੀ ਵਧਾਈਓ ਗੱਲ ਹੈ ਇਹੀ ਆ ਜਿਹੜੀ ਗੱਲ ਇਹਨਾਂ ਨੇ ਕੀਤੀ
ਤੁਸੀਂ ਵੀ ਸਹੀ ਆਪਣੇ ਥਾਂ
ਇਹਨੇ ਕੰਡਕਟਰ ਨੂੰ ਬੋਲੇ ਤੇਰੀ ਪੱਗ ਤਾਂ ਮੈਂ ਵੀ ਸਰਦਾਰਨੀ ਆ ਮੈਂ
ਇੱਕ ਬੰਦਾ ਇੱਕ ਬੰਦਾ
ਹੂੰ
ਪੱਗ ਨਹੀਂ ਉਤਰਨ ਦਿੰਦੀ ਸੀ, ਚਾਹੇ ਮਰਨੇ ਮਰ ਜਾਂਦੇ।
ਅੱਛਾ, ਪੱਗ ਉਤਾਰਨ ਦੀ ਕੋਸ਼ਿਸ਼
ਪੱਗ ਤਾਰਨ ਵਿੱਚ ਕਹਿੰਦੇ ਮੈਂ ਪੱਗ ਤਾਰ ਲੂੰਗੀ। ਇਹ ਕੌਣ ਹੁੰਦੇ ਪੱਗ ਤਾਰਨ ਵਾਲੀ?
ਜਿਹੜੀ ਮੇਨ ਗੱਲ ਨਸ਼ੇ ਵਾਲੀ ਸੀ ਨਾ ਉਹ ਇਸ ਬੀਬੀ ਨੇ ਆਪ ਕਹੀ ਸੀ ਵੀ
ਹਾਂ
ਅਸੀਂ ਤੁਹਾਡੀ ਰੋਕ ਦੀ ਰਿਸਪੈਕਟ ਕਰਦੇ ਹਾਂ ਤੁਸੀਂ ਵੀ ਚਾਹੀਦਾ
ਮੈਂ ਕੋਈ ਨਸ਼ਾ ਕੀਤਾ, ਮੈਂ ਬਾਹਰ ਡਿੱਗ ਜੂਗੀ।
ਹਾਂ
ਬੇਟਾ ਹਰ ਇੱਕ ਨੂੰ ਰਿਸਪੈਕਟ ਕਰਨੀ
ਉਹ ਇਹ ਬਾਅਦ ਚ ਬਲੇਮ ਸਵਾਰੀ
ਨਸ਼ੇ ਵਾਲੀ ਨੇ ਗੱਲ ਆਪ ਕਹੀ ਆ ਮੈਂ
ਅਸੀਂ ਇਹ ਨਹੀਂ ਕਹਿੰਦੇ ਕੋਈ
ਤੇ ਲਾਉਂਦੀ
ਕਿਹਾ ਮੈਂ ਇਹ ਗੱਲ ਕਹੀ
ਗੱਲ ਉਹ ਵੀ ਬੰਦਾ ਆਪਣੇ
ਸਵਾਰੀ ਨੇ ਕਿਹਾ।
ਮੈਂ ਕਿਹਾ ਮੈਂ ਤਾਂ ਨਸ਼ਾ ਕਰਨ ਵਾਲੇ ਵੀ ਨਹੀਂ ਬੋਲਦੇ, ਜਿਹੜੇ ਦਾਰੂ ਪੀ ਕੇ ਘਰੇ ਜਾਂਦੇ ਆ ਨਾ, ਉਹ ਵੀ ਨਹੀਂ ਇੰਨਾ ਬੋਲਦੇ ਮੈਂ ਕਿਹਾ
ਧਰਮ ਦਾ
ਹੂੰ
ਜਿੰਨੀ ਤੂੰ ਆਪ ਬੋਲਦੀ ਆ, ਇਹ ਗੱਲ ਮੈਂ ਕਹੀ ਆ ਜੀ ਇਸ
ਉਹ ਤਾਂ ਸਹੀ ਗੱਲ ਤੋਂ
ਹੂੰ
ਹਾਂਜੀ
ਜੁੜਤ ਰੱਖੀ ਆਪਣੀ ਠੀਕ ਆ ਫਿਰ।
ਇਹ ਮੈਂ ਡੀਐਸਪੀ ਨੂੰ ਫੋਨ ਕਰ ਦੂੰ ਜੀ
ਸੋ ਬਿਲਕੁਲ ਜੀ ਬਾਕੀ
ਲੈ
ਮੈਂ ਉਹਨੂੰ ਫੋਨ- ਅਸੀਂ ਸਾਡੇ ਵੀ ਡੀਐਸਪੀ ਹੈਗਾ
ਮੈਂ ਕਹਿੰਦਾ ਆਪਾਂ ਨੂੰ ਇੰਨੀ ਦੇਰ ਰੁਕਣਾ ਨਹੀਂ ਚਾਹੀਦਾ
ਐਵੇਂ ਪ੍ਰੈਸ਼ਰ ਬਾਈ ਐਵੇਂ ਪ੍ਰੈਸ਼ਰ ਬਾਈ ਦਾ
ਮੈਂ ਕਹਿੰਦਾ ਬਾਬਾ ਜੀ ਇੱਕ ਜਨਾਨੀ ਨੇ ਆਪਾਂ ਨੂੰ ਕਿੱਦਾਂ ਰੋਕ
ਸਾਡੇ ਵੀ ਡੀਐਸਪੀ ਹੈਗੇ ਆ।
ਹੂੰ
ਦਿੱਤਾ ਖੜੇ ਕਰੋ ਇਹ ਤਾਂ ਗੱਲਾਂ ਬੱਚਿਆਂ ਵਾਲੀਆਂ ਗੱਲਾਂ
ਹਾਂ ਕੰਡਕਟਰ ਦੀ ਜ਼ਿੰਮੇਵਾਰੀ ਹੈ ਨੇ ਸਮਾਨ ਚੱਕਣ ਦੀ ਉਹਨੇ ਕੰਡਕਟਰ ਕੱਢੀ ਉਹਦੀ ਜ਼ਿੰਮੇਵਾਰੀ ਲਓਗੇ ਤੁਸੀਂ
ਚਲੋ ਵੀਰ ਜੀ ਤੁਸੀਂ ਪਿਆਰ ਨਾਲ ਆਪਣਾ ਚਲਾਓ ਬਸ ਠੀਕ ਠਾਕ ਆ ਕੱਲ ਨੂੰ ਗੱਲ ਹੋਣੀ
ਹੂੰ
ਮੈਂ ਵੀ ਕੁੜੀ ਦੀ ਗਲਤੀ ਹੈ
ਪਬਲਿਕ ਪਬਲਿਕ ਸੇਫਟੀ ਵੀ ਚਾਹੀਦੀ ਪਬਲਿਕ ਤੁਸੀਂ ਵੀ ਤੁਸੀਂ ਵੀ
ਚਲੋ ਚਲੋ ਮਾਤਾ ਚਲੋ
ਸਵਾਰੀਆਂ ਦਾ ਇਕੱਠ ਜਿਹੜਾ ਸਾਹਮਣੇ ਆਇਆ।
ਸਮਝਦਾਰ ਹੋ ਸਾਰੇ ਸਾ- ਸਿਆਣੇ ਹੋ ਯਾਰ ਆਪਾਂ
ਤੁਸੀਂ ਅਸੀਂ ਕਨੈਡਰ ਬੱਸ ਵਾਲੇ ਸਹੀ ਸੀ ਜਾਂ ਬੀਬੀ ਗਲਤ ਸੀ?
ਵੀਰ ਜੀ ਮੇਰੀ ਡਿਊਟੀ ਆ ਹਰ ਬੰਦੇ ਦੀ ਸੇਫਟੀ ਰੱਖਣਾ।
ਹੂੰ।
ਮੈਂ ਇਹ ਕਰਕੇ ਉਹਨਾਂ ਨੂੰ ਪਿੱਛੇ ਹੋਣ ਨੂੰ ਕਿਹਾ ਮੈਂ ਕੋਈ ਗਲਤ ਨਹੀਂ ਕਿਹਾ।
ਹੂੰ
ਬਾਕੀ ਚਲੋ ਜੋ ਵੀ ਆ ਉਹ ਚਲ ਗਿਆ ਆਪਣੀ ਗਲਤੀ ਮੰਨ ਕੇ ਤੇ ਕੰਪਰੋਮਾਈਜ਼ ਕਰਕੇ ਤੇ ਧੰਨਵਾਦ ਸਾਰਿਆਂ ਦਾ ਬਸ ਨਹੀਂ ਪੱਗ ਦੀ ਕੋਈ ਗੱਲ ਨਹੀਂ ਹੋਈ।
ਠੀਕ ਹੈ ਤੇਰੀ ਪੱਗ ਦੀ ਗੱਲ ਕੀ ਸੀ ਉਹ ਕੀ ਸੀ
ਵੇਖੋ ਐਵੇਂ ਕੋਈ ਗੱਲ ਗਲਤ ਨਾ ਉਹਨਾਂ ਕੋਈ ਮਾੜੀ ਚੰਗੀ ਮੈਨੂੰ ਕਹੀ ਤੇ ਨਾ।
ਹੂੰ।